ਡੇਰਾ ਸੰਤ ਬਾਬਾ ਪੰਜਾਬ ਸਿੰਘ ਜੀ, ਪਿੰਡ ਤਾਜੋਕੇ, ਬਹੁਤ ਹੀ ਤਪ ਸਥਾਨ ਹੈ, ਇਤਿਹਾਸਕ ਸਥਾਨ ਹੈ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸੰਤ ਬਾਬਾ ਪੰਜਾਬ ਸਿੰਘ ਜੀ ਦੇ, ਬਰਨਾਲਾ ਜ਼ਿਲ੍ਹੇ ਦੇ ਪਿੰਡ ਤਾਜੋਕੇ ਵਿਖੇ। ਸ਼ਹੀਦ ਬੁੱਧ ਸਿੰਘ ਜੀ, ਇਹ ਇਹਨਾਂ ਦੀ ਸਮਾਧ ਦੇ ਨਾਲ ਚਾਰ ਚੁਫੇਰੇ ਸ਼ਹੀਦ ਮੱਲ ਸਿੰਘ ਜੀ, ਇਹ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸ਼ਹੀਦ ਭੂਪ ਸਿੰਘ ਜੀ, ਬੀਬੀ ਲਾਲੀ ਪ੍ਰਸ਼ਾਦ ਲੈ ਕੇ ਆਈ, ਕੀ ਲਿਖਿਆ, ਬੀਬੀ ਲਾਲੀ ਜੀ। ਸ਼ਹੀਦ ਗੰਡਾ ਸਿੰਘ ਜੀ, ਸ਼ਹੀਦ ਗੰਡਾ ਸਿੰਘ ਜੀ, ਸ਼ਹੀਦ ਫੂਲਾ ਸਿੰਘ ਜੀ, ਸ਼ਹੀਦ ਰਾਮ ਸਿੰਘ ਜੀ। ਇਹ ਸੰਤ ਬਾਬਾ ਪੰਜਾਬ ਸਿੰਘ ਜੀ ਦੀ ਸਮਾਧ ਦੇ ਚਾਰ ਚੁਫੇਰੇ ਸ਼ਹੀਦਾਂ ਦੀਆਂ ਸਰੂਪ ਲੱਗੇ ਹੋਏ ਨੇ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇੱਧਰ ਸੱਜੇ ਹੱਥ ਸਥਾਨ ਤੇ ਅਖੰਡ ਜੋਤ ਚੱਲਦੀ ਹੈ, ਤੁਹਾਨੂੰ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਇਹ ਸੰਤ ਬਾਬਾ ਪੰਜਾਬ ਸਿੰਘ ਜੀ ਦਾ ਆਸਣ, ਤੁਹਾਨੂੰ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਭਾਗਾਂ ਵਾਲਿਓ, ਕਰਮਾਂ ਵਾਲਿਓ, ਜੋ ਸੰਤ ਬਾਬਾ ਪੰਜਾਬ ਸਿੰਘ ਜੀ ਦੇ ਅਸਥਾਨ ਦੇ ਦਰਸ਼ਨ ਕਰ ਰਹੇ ਹੋ। ਇਸ ਦੇ ਨਾਲ ਹੀ ਇਹ ਬਣ ਲੱਗਿਆ ਹੋਇਆ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਬੂਟਾ ਸਿੰਘ ਜੀ ਦੱਸਦੇ ਨੇ ਕਿ ਜਦੋਂ ਸੰਤ ਬਾਬਾ ਪੰਜਾਬ ਸਿੰਘ ਜੀ ਇਸ ਸਥਾਨ 'ਤੇ ਬੈਠੇ ਸਨ ਤਾਂ ਉਦੋਂ ਚਾਰ ਚੁਫੇਰੇ ਜੰਗਲ ਹੀ ਜੰਗਲ ਸਨ, ਬਣ ਅਤੇ ਕਰੀਰ ਸਨ। ਤਾਂ ਸੰਤ ਮਹਾਂਪੁਰਸ਼ਾਂ ਨੂੰ ਸੰਗਤ ਨੇ ਕਿਹਾ ਕਿ ਬਾਬਾ ਜੀ, ਤੁਸੀਂ ਕਿੱਥੇ ਜੰਗਲਾਂ ਦੇ ਵਿੱਚ ਆ ਕੇ ਬੈਠ ਗਏ? ਤਾਂ ਬਾਬਾ ਜੀ ਨੇ ਉਦੋਂ ਬਚਨ ਕੀਤੇ ਕਿ ਇੱਥੇ ਜੰਗਲ 'ਚ ਮੰਗਲ ਲੱਗ ਜਾਵੇਗਾ। ਵਾਕਈ ਉਹਨਾਂ ਦੇ ਕਹੇ ਹੋਏ ਬਚਨ ਪੂਰੇ ਹੋਏ, ਵਾਕਈ ਜੰਗਲ ਦੇ ਵਿੱਚ ਮੰਗਲ ਲੱਗ ਗਿਆ। ਇਹ ਤਪ ਸਥਾਨ ਪਿੰਡ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ ਹੈ, ਜਿੱਥੇ ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਨੇ। ਤੁਹਾਨੂੰ ਉਹ ਸਥਾਨ ਵੀ ਦਿਖਾਉਂਦੇ ਹਾਂ ਜਿੱਥੋਂ ਸੰਗਤਾਂ ਘਰ ਵਿੱਚ ਸੁੱਖ ਸ਼ਾਂਤੀ ਲਈ ਜਲ ਲੈ ਕੇ ਜਾਂਦੀਆਂ ਨੇ। ਇਹ ਉਹ ਸਥਾਨ ਹੈ, ਇੱਥੋਂ ਜਲ ਲੈ ਕੇ ਜਾਂਦੀਆਂ ਨੇ। ਇਹ ਖੜਾਵਾਂ ਮਹਾਂਪੁਰਸ਼ਾਂ ਦੀਆਂ ਰੱਖੀਆਂ ਹੋਈਆਂ ਨੇ। ਵੱਡੀ ਗਿਣਤੀ ਵਿੱਚ ਸ਼ਰਧਾਲੂ ਇਸ ਸਥਾਨ 'ਤੇ ਨਤਮਸਤਕ ਹੁੰਦੇ ਨੇ। ਤੁਹਾਨੂੰ ਸਥਾਨ ਦਾ ਬਾਹਰੀ ਦ੍ਰਿਸ਼ ਵੀ ਦਿਖਾ ਦਿੰਦੇ ਹਾਂ। ਧੰਨ ਧੰਨ ਬਾਬਾ ਪੰਜਾਬ ਸਿੰਘ ਜੀ, ਬਰਨਾਲਾ ਜ਼ਿਲ੍ਹਾ, ਪਿੰਡ ਤਾਜੋਕੇ। ਤਾਂ ਤੁਸੀਂ ਵੀ ਇਸ ਸਥਾਨ 'ਤੇ ਆਓ, ਦਰਸ਼ਨ ਕਰੋ। ਦਸਵੀਂ ਵਾਲੇ ਦਿਨ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਨੇ। ਚੌਂਕੀ ਵੀ ਇਸ ਸਥਾਨ 'ਤੇ ਭਰੀ ਜਾਂਦੀ ਹੈ। ਸੰਤ ਬਾਬਾ ਪੰਜਾਬ ਸਿੰਘ ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।